ਸਤਿਗੁਰੂ ਦੀ ਹਜ਼ੂਰੀ ਵਿੱਚ ਪੰਥ ਦੀ ਇੱਕ ਮਹਾਨ ਸ਼ਖਸੀਅਤ ਜਿਹੜੀ ਅੱਜ ਸਾਥੋਂ ਵਿਛੜ ਗਈ, ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਇਕੱਤਰ ਹੋਈਆਂ ਧਾਰਮਿਕ ਸ਼ਖਸੀਅਤਾਂ, ਬਹੁਤ ਵੱਡੀ ਗਿਣਤੀ 'ਚ ਗੁਰਸਿੱਖ ਇੱਥੇ ਇਕੱਤਰ ਹੋਏ ਹਨ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਹਰਚਰਨ ਸਿੰਘ ਜੀ ਬਾਰੇ ਇੱਕ ਵੱਡੀ ਕਿਤਾਬ ਲਿਖੀ ਜਾ ਸਕਦੀ ਹੈ। ਜਦੋਂ ਤੋਂ ਬਾਬਾ ਜੋਗਿੰਦਰ ਸਿੰਘ ਜੀ ਨੇ ਉੱਨੀ ਸੌ ਚੁਰਾਸੀ ਦੇ ਇੱਕ ਭਿਆਨਕ ਸਮੇਂ ਤੋਂ ਬਾਅਦ ਕਮਾਨ ਸੰਭਾਲੀ, ਇਸੇ ਪਰਿਵਾਰ ਦੇ ਇੱਕ ਬਹੁਤ ਸਿਆਣੇ ਰਾਜਨੀਤਿਕਵਾਨ ਪੰਥਕ ਦਰਦੀ ਭਾਈ ਜਗਜੀਤ ਸਿੰਘ ਦਾ ਕਤਲ ਹੋ ਗਿਆ। ਸਰਕਾਰ ਨੇ ਉਹਨਾਂ ਦਾ ਕਤਲ ਕਰਵਾ ਦਿੱਤਾ। ਉਸ ਤੋਂ ਬਾਅਦ ਬਾਬਾ ਜੀ ਦੇ ਸਹਾਇਕ ਦੇ ਤੌਰ 'ਤੇ ਤੇ ਯੂਨਾਈਟਿਡ ਅਕਾਲੀ ਦਲ ਦੇ ਮੁੱਖ ਆਗੂ ਦੇ ਤੌਰ 'ਤੇ ਕੈਪਟਨ ਹਰਚਰਨ ਸਿੰਘ ਨੇ ਜੋ ਸੇਵਾਵਾਂ ਕੀਤੀਆਂ, ਉਹ ਕਿਸੇ ਸਮੇਂ ਦੇ ਵਿੱਚ ਬੋਲੀਆਂ ਨਹੀਂ ਜਾ ਸਕਦੀਆਂ। ਉਹਨਾਂ ਬਾਰੇ ਜਿੰਨਾ ਸਾਡਾ ਵਾਹ ਰਿਹਾ ਚਾਲੀ ਸਾਲਾਂ ਤੋਂ ਅੱਜ ਤੱਕ, ਕਿਉਂਕਿ ਬਾਬਾ ਜੋਗਿੰਦਰ ਸਿੰਘ ਦੀ ਜੋ ਪਾਰਟੀ ਸੀ, ਮੈਂ ਸਮਝਦਾ ਕਿ ਇੱਕ ਬਾਬਾ ਜੋਗਿੰਦਰ ਸਿੰਘ ਦਾ ਪਰਿਵਾਰ ਵੀ ਗੁਰੂ ਨੇ ਕਿਰਪਾ ਕੀਤੀ ਬਹੁਤ ਵੱਡਾ ਹੈ, ਤੇ ਇੱਕ ਜਿਹੜੀ ਪਾਰਟੀ ਸੀ ਸਮੁੱਚੀ, ਉਹ ਵੀ ਅੱਜ ਦੇ ਅੱਜ ਤੱਕ ਬਾਬਾ ਜੋਗਿੰਦਰ ਸਿੰਘ ਨੇ ਜਦੋਂ ਤੋਂ ਕਮਾਨ ਸੰਭਾਲੀ, ਉਹ ਵੀ ਇੱਕ ਪਰਿਵਾਰ ਵਾਂਗ ਵਿੱਚ ਰਹੀ ਹੈ। ਉਹਦਾ ਇੱਕ ਕਾਰਨ ਵੀ ਹੈ। ਉਹਦਾ ਕਾਰਨ ਕੈਪਟਨ ਹਰਚਰਨ ਸਿੰਘ ਨੇ ਜੋ ਸਾਰਿਆਂ ਦਾ ਪਿਆਰ ਸਤਿਕਾਰ ਆਪਦੇ ਪਰਿਵਾਰ ਵਾਂਗੂ ਦਿੱਤਾ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਨੇ ਲਗਾਤਾਰ ਉਹਨਾਂ ਪਰਿਵਾਰਾਂ ਨਾਲ ਜੋ ਤਾਲਮੇਲ ਰੱਖਿਆ, ਉਹ ਇੱਕ ਵੱਡਾ ਕਾਰਨ ਆ। ਜੋ ਕੈਪਟਨ ਸਾਹਿਬ ਨੇ ਜਦੋਂ ਕਿਸੇ ਸਿੰਘ 'ਤੇ ਤਸ਼ੱਦਦ ਹੁੰਦਾ ਸੀ, ਜੋ ਉਹਨਾਂ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਸੀ। ਮੈਂ ਆਪਦੀ ਜ਼ਿੰਦਗੀ 'ਚ ਕੁਝ ਸ਼ਖਸੀਅਤਾਂ ਵੇਖੀਆਂ ਜਿਨ੍ਹਾਂ ਦੇ ਕੁਛ ਗੱਲਾਂ ਸੁਣ ਕੇ, ਦਰਦ ਸੁਣ ਕੇ ਲੂੰ ਕੰਡੇ ਖੜ੍ਹੇ ਹੁੰਦੇ ਸੀ। ਇਹ ਗੱਲ ਇਕੱਲੀ ਕਹਿਣ ਵਾਲੀ ਨਹੀਂ, ਇਹ ਅਸਲ 'ਚ ਵੀ ਖੜ੍ਹੇ ਹੋ ਜਾਂਦੇ ਹਨ। ਮੈਂ ਸੰਤ ਜਰਨੈਲ ਸਿੰਘ ਵੀ ਉਹਨਾਂ ਸ਼ਖਸੀਅਤਾਂ ਦੇ ਵਿੱਚ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ ਰਿਹਾ। ਬਾਬਾ ਜੋਗਿੰਦਰ ਸਿੰਘ ਜੀ ਅਤੇ ਕੈਪਟਨ ਹਰਚਰਨ ਸਿੰਘ ਨੇ ਜੋ ਥਾਣਿਆਂ ਦੇ ਵਿੱਚ ਜਾ ਕੇ ਜੋ ਬੰਦੀ ਸਿੰਘਾਂ ਦੇ ਲਈ ਜੋ ਉਹਨਾਂ ਨੇ ਕੁਛ ਕੀਤਾ, ਉਹ ਕਹਿਣੀ ਦੇ ਕਥਨੀ ਤੋਂ ਬਾਹਰ ਆ। ਬਹੁਤ ਵੱਡੀਆਂ ਇੱਥੇ ਸ਼ਖਸੀਅਤਾਂ ਆਈਆਂ ਹੋਈਆਂ ਹਨ। ਮੈਂ ਸਾਰਿਆਂ ਦੇ ਸਮੇਂ ਦਾ ਧਿਆਨ ਰੱਖਦਾ ਹੋਇਆ ਕੈਪਟਨ ਸਾਹਿਬ ਨੂੰ ਜਿੱਥੇ ਗੁਰੂ ਅੱਗੇ ਅਰਦਾਸ ਕੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਦੇ ਸਮੁੱਚੇ ਪਰਿਵਾਰ ਨੂੰ ਜਿਹੜਾ ਇਸ ਸੰਸਾਰ ਭਰ ਦੇ ਵਿੱਚ ਫੈਲਿਆ ਹੋਇਆ ਹੈ, ਸਰਦਾਰ ਤਰਲੋਚਨ ਸਿੰਘ ਜੀ ਉਰੀ ਜਿਹੜੇ ਅੱਜ ਵੀ ਬਹੁਤ ਵੱਡੀ ਸੇਵਾ ਕਰ ਰਹੇ ਹਨ, ਸਰ ਹਰਪਾਲ ਸਿੰਘ ਅਤੇ ਇਸ ਪਰਿਵਾਰ ਦੇ ਜਿਹੜੇ ਮੁਖੀ ਭਾਈ ਈਸ਼ਰ ਸਿੰਘ, ਸਿੰਘ ਸਾਹਿਬ ਭਾਈ ਜਸਵੀਰ ਸਿੰਘ, ਜਿਨ੍ਹਾਂ ਦੀ ਪੰਥ ਨੂੰ ਦੇਣ ਜਿੰਨਾ ਕੁ ਮੈਨੂੰ ਜਾਣਕਾਰੀ ਹੈ, ਉਸ ਤੋਂ ਪਹਿਲਾਂ ਮੈਨੂੰ ਪਤਾ ਨਹੀਂ, ਸੰਤ ਬਾਬਾ ਗੁਰਬਚਨ ਸਿੰਘ ਜੀ ਦੀ ਇਸ ਪਰਿਵਾਰ ਦੇ ਉੱਤੇ ਬੜੀ ਵੱਡੀ ਮਿਹਰ ਸੀ। ਸੰਤ ਕਰਤਾਰ ਸਿੰਘ ਜੀ ਦਾ ਇੱਥੇ ਆਉਣਾ ਜਾਣਾ ਸੀ। ਸੰਤ ਜਰਨੈਲ ਸਿੰਘ ਇਸ ਘਰ ਦੇ ਜੰਮਪਲ ਸੀ। ਬਾਬਾ ਠਾਕਰ ਸਿੰਘ ਜੀ ਉਰੀ ਵੀ ਇੱਥੇ ਬਹੁਤ ਸਾਰੇ ਪਰਿਵਾਰ ਨਾਲ ਪ੍ਰੇਮ ਸੀ। ਉਹਨਾਂ ਸਾਰੇ ਮਹਾਂਪੁਰਖਾਂ ਦਾ, ਹੋਰ ਜਿੰਨੀਆਂ ਪੰਥ ਦੀਆਂ ਵੱਡੀਆਂ ਸ਼ਖਸੀਅਤਾਂ ਪੰਥਕ ਮਹਾਂਪੁਰਖਾਂ ਦਾ, ਉਹਨਾਂ ਸਾਰਿਆਂ ਦਾ ਇਸ ਘਰ ਦੇ ਉੱਤੇ, ਇਸ ਪਰਿਵਾਰ ਦੇ ਉੱਤੇ ਬਹੁਤ ਵੱਡਾ ਕਿਰਪਾ ਦਾ ਹੱਥ ਰਿਹਾ ਹੈ। ਉਹਨਾਂ ਦੀ ਪ੍ਰੇਰਨਾ ਤੇ ਉਹਨਾਂ ਦੇ ਚਰਨਾਂ ਸਦਕਾ ਅੱਜ ਵੀ ਪਰਿਵਾਰ ਵੀ ਤੇ ਇਸ ਨਗਰ ਤੋਂ ਵੀ ਕੌਮ ਨੂੰ ਬਹੁਤ ਵੱਡੀਆਂ ਆਸਾਂ ਹੈ। ਗੁਰੂ ਕਿਰਪਾ ਕਰੇ ਕਿ ਸਾਡੀ ਪੰਥ ਦੇ ਵਿੱਚ ਜੋ ਅੱਜ ਵਖਰੇਵੇਂ ਹਨ, ਜਿਨ੍ਹਾਂ ਹਾਲਾਤਾਂ ਦੇ ਵਿੱਚ ਕੌਮ ਨੂੰ ਜਿੱਡੀ ਵੱਡੀ ਸ਼ਕਤੀ ਹੈ, ਉਹਨੇ ਸ਼ਕਤੀਆਂ ਦੇ ਅਸੀਂ ਨਤੀਜੇ ਨਹੀਂ ਕੱਢ ਸਕਦੇ, ਕੱਢ ਰਹੇ। ਉਹਦੇ ਕੁਝ ਕਾਰਨਾਂ, ਮੈਂ ਕਾਰਨਾਂ ਵੱਲ ਨਹੀਂ ਜਾਣਾ ਚਾਹੁੰਦਾ। ਸਾਨੂੰ ਗੁਰੂ ਕਿਰਪਾ ਕਰੇ, ਪੰਥ ਦੀਆਂ ਬੌੜੀਆਂ ਸੁਣ ਕੇ ਪੰਥ ਦੇ ਉੱਤੇ ਤਰਸ ਕਰਕੇ ਸਾਨੂੰ ਏਕਤਾ ਬਖਸ਼ੇ ਤੇ ਚੜ੍ਹਦੀ ਕਲਾ ਕਰੇ ਤੇ ਕੈਪਟਨ ਹਰਚਰਨ ਸਿੰਘ ਵਰਗੀਆਂ ਰੂਹਾਂ ਨੂੰ ਜੇ ਇਸ ਪਰਿਵਾਰ ਨੂੰ ਗੁਰੂ ਕਿਰਪਾ ਕਰਕੇ ਪੰਥ ਦੀ ਅਗਵਾਈ ਕਰਨ ਦਾ ਮੌਕਾ ਦੇਵੇ, ਸਮਾਂ ਦੇਵੇ। ਇਹਨਾਂ ਲਫ਼ਜ਼ਾਂ ਨਾਲ ਮੈਂ ਖਿਮਾ ਚਾਹੁੰਦਾ ਹਾਂ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।